ਸ੍ਰੀ ਰਾਗ ਮਹੱਲਾ ਪਹਿਲਾ। ਮਛਲੀ ਜਾਲ ਨ ਜਾਣਿਆ ਸਰ ਗਾਰਾ ਅਸ ਗਾਹੋ। ਅਤ ਸਿਆਣੀ ਸੋਹਣੀ ਕੋ ਕੀਤੋ ਵਿਸਾਹੋ। ਕੀਤੇ ਕਾਰਨ ਪਾਕੜੀ ਕਾਲ ਨ ਟਲੇ ਸਰਾਹੋ। ਭਾਈ ਰੇ ਓ ਸਿਰ ਜਾਣੋ ਕਾਲ, ਜੋ ਮੱਛੀ ਤੋਂ ਮਾਨਸਾ ਪਵੇ ਅਚਿੰਤਾ ਜਾਲ ਰਹਾਉ। ਸਭ ਜਗ ਬਾਦੋ ਕਾਲ ਕੋ, ਬਿਨ ਗੁਰ ਕਾਲ ਅਪਾਰ। ਸਾਚ ਰਤੇ ਸੇ ਉਬਰੇ, ਦੁਬਦਾ ਛੋਟ ਵਿਕਾਰ। ਹਉ ਤਿਸ ਕੈ ਬਲਿਹਾਰਨੈ, ਦਰ ਸਚੇ ਸਚਿਆਰ। ਸਚਾਨੀ ਜੋ ਪੰਖੀਆਂ, ਜਾਲੀ ਬਦਕ ਹਾਥ। ਗੁਰ ਰਾਖੇ ਸੇ ਉਬਰੇ, ਹੋਰ ਫਾਤੇ ਚੋਗੇ ਸਾਥ। ਬਿਨ ਨਾਵੇ ਚੁਣ ਸੁਟੀਐ, ਕੋਇ ਨ ਸੰਗੀ ਸਾਥ। ਸੱਚੋ ਸਹਚਾ ਆਖੀਐ, ਸੱਚੈ ਸੱਚਾ ਤਾਣ। ਜਿਨੀ ਸੱਚਾ ਮੰਨਿਆ, ਤਿਨ ਮਨ ਸੱਚ ਹੋ ਧਿਆਨ। ਮਨ ਮੁਖ ਸੂਚੈ ਜਾਣੀਐ, ਗੁਰਮੁਖ ਜਿਨਾ ਗਿਆਨ। ਸਤਿਗੁਰ ਅੱਗੇ ਅਰਦਾਸ ਕਰ, ਸਾਜਣ ਦੀ ਮਲਾਈ। ਸਾਜਣ ਮਿਲਿਐ ਸੁਖ ਪਾਇਆ, ਜਮਦੂਤ ਮੂਵੇ ਬਿਕ ਖਾਈ। ਨਾਵੇ ਅੰਦਰ ਹੋਂ ਵਸਾਂ, ਨਾਉ ਵਸੈ ਮਨ ਆਈ। ਬਾਜ ਗੁਰੂ ਗਬਾਰ ਹੈ, ਬਿਨ ਸਬਦੈ ਬੂਝ ਨ ਪਾਈ, ਗੁਰਮਤੀ ਪ੍ਰਗਾਸ ਹੋਈ, ਸਾਚ ਰਹੈ ਲਿਵ ਲਾਈ। ਤਿਤੈ ਕਾਲ ਨ ਸੰਚਰੈ, ਜੋਤੀ ਜੋਤ ਸਮਾਈ। ਤੂੰ ਹੀ ਸਾਜਣ ਤੂੰ ਸੁਜਾਨ, ਤੂੰ ਆਪੇ ਮੇਲਣ ਹਾਰ। ਗੁਰ ਸਬਦੀ ਸਲਾਹੀਐ, ਅੰਤ ਨ ਪਾਰਾਵਾਰ। ਤੁਤੈ ਕਾਲ ਨ ਅਪੜੈ, ਜਿਤੈ ਗੁਰ ਕਾ ਸ਼ਬਦ ਅਪਾਰ। ਹੁਕਮੀ ਸਭੇ ਉਪਜੈ, ਹੁਕਮੀ ਕਾਰ ਕਮਾਈ। ਹੁਕਮੈ ਕਾਲੈ ਵਸ ਹੈ, ਹੁਕਮੀ ਸਾਚ ਸਮਾਹੀ। ਨਾਨਕ ਜੋ ਤਿਸ ਭਾਵੈ ਸੋ ਥੀਐ, ਇਨਾ ਜਨਤਾ ਵਸ ਕੈਸ ਨਾਹੀ। ਸ੍ਰੀ ਰਾਗ ਮਹੱਲਾ ਪਹਿਲਾ। ਮਨ ਝੂਠੇ ਤਨ ਝੂਠ ਹੈ, ਜਿਹਵਾ ਝੂਠੀ ਹੋਏ। ਮੁਖ ਝੂਟੈ ਝੂਠ ਬੋਲਣਾ, ਕਿਉ ਕਰ ਸੋਚਾ ਹੋਏ। ਬਿਨ ਆਬ ਸ਼ਬਦ ਨ ਮਾਂਜੀਐ, ਸਾਚੀ ਤੇ ਸਚ ਹੋਈ। ਮੁੰਦੇ ਗੁਣਹੀਣੀ ਸੁਖ ਕੇ, ਪਿਰ ਰਲੀਆ ਰਸ ਮਾਨਸੀ। ਸਾਜ ਸ਼ਬਦ ਸੁਖ ਨੇਹੀ ਰਹਾਉ। ਪਿਰ ਪਰਦੇਸੀ ਜੀਤੀਏ, ਤਨ ਵਾਂਡੇ ਝੂਰੇ। ਜੋ ਜਲ ਤੋੜੈ ਮਛਲੀ, ਕਰਨ ਪਲਾਵ ਕਰੀ। ਪਿਰ ਭਾਵੈ ਸੁਖ ਪਾਈਐ, ਜਾ ਆਪੇ ਨਦਰ ਕਰੀ। ਫਿਰ ਸਲਾਹੀ ਆਪਣਾ, ਸਖੀ ਸਹੇਲੀ ਨਾਲ। ਤਨ ਸੋਹੈ ਮਨ ਮੋਹਿਆ, ਰਤੀ ਰੰਗ ਨਿਹਾਲ।
ਸ਼ਬਦ ਸਵਾਰੀ ਸੋਹਣੀ, ਪਿਰ ਰਾਵੈ ਗੁਣ ਨਾਲ। ਕਾਮਣ ਕਾਮ ਨ ਆਵਈ, ਖੋਟੀ ਅਵਗੁਣ ਆਰ। ਨਾ ਸੁਖ ਪਈਏ ਸੋਹਰੀ, ਝੂਠ ਜਲੀ ਵੇਕਾਰ। ਆਵਣ ਵੰਜੜ ਡਾਕੜੋ, ਸੋਢੀ ਕੰਤ ਵਸਾਰ। ਪਿਰਸੀ ਨਾਰ ਸੁਹਾਵਣੀ, ਮੁੱਤੀ ਸੋ ਕਿਤ ਸਾਦ। ਫਿਰ ਕੈ ਕਾਮ ਨ ਆਵਈ, ਬੋਲੇ ਫਾਦਲ ਬਾਦ। ਦਰ ਘਰ ਟੋਹੀ ਨਾ ਲਹੈ, ਛੂਟੈ ਦੂਜੈ ਸਾਦ। ਪੰਡਤ ਵਾਚੇ ਪੋਥੀਆਂ, ਨਾ ਬੁਝੇ ਵਿਚਾਰ। ਅਣਕੁਮਤੀ ਦੇ ਚਲੇ, ਮਾਇਆ ਕਾ ਵਪਾਰ। ਕਥਨੀ ਝੂਠੀ ਜਗ ਭਵੈ, ਰਹਿਣੀ ਸ਼ਬਦ ਸੁਸਾਰ। ਕੇਤੇ ਪੰਡਤ ਜੋਤ ਕੀ, ਬੇਦਾ ਕਰੇ ਵਿਚਾਰ। ਵਾਦ ਵਿਰੋਧ ਸਲਾਹਣੇ, ਵਾਦੀ ਆਵਣ ਜਾਣ। ਬਿਨ ਗੁਰ ਕਰਮ ਨ ਛੂਟਸੀ, ਕੈ ਸੁਣਿਆ ਕੋ ਵਖਾਣ। ਸਭ ਗੁਣਵੰਤੀ ਆਖੀਐ, ਮੈਂ ਗੁਣ ਨਾਹੀ ਕੋਈ। ਹਰ ਵਰ ਨਾਰ ਸੁਹਾਵਣੀ, ਮੈਂ ਭਾਵੇ ਪ੍ਰਭ ਸੋਈ। ਨਾਨਕ ਸ਼ਬਦ ਮਿਲਾਵੜਾ, ਨਾ ਵਿਛੋੜਾ ਹੋਈ। ਹਰ ਵਰ ਨਾਰ ਸੁਹਾਵਣੀ, ਮੈਂ ਭਾਵੇ ਪ੍ਰਭ ਸੋਏ। ਨਾਨਕ ਸ਼ਬਦ ਮਿਲਾਵੜਾ, ਨਾ ਵਿਛੋੜਾ ਹੋਈ।